ਲੋ ਭਰਾਵਾ ਖੜੇ ਨੇ ਨਾ ਟਰੈਕਟਰ ਟਰਾਲੀਆਂ ਸਾਰੇ ਨਾ ਨਾ ਕਿਸੇ ਟਰੱਕ ਦੀ ਬੈਂਟਰੀ ਛੱਡੀ ਹੈਗੀ ਨਾ ਕੋਈ ਫੱਟੀ ਡਰਾਵਲ ਯਾਰ ਕੁਸੋ ਵੀ ਸਾਮਾਨ ਨਹੀਂ ਛੱਡਿਆ ਕੱਲਿਆ ਖਾਲੀ ਖੋਖੇ ਰਹਿ ਗਏ ਟਰੈਕਟਰਾਂ ਦੀ ਤੋੜਪਾਨਾ ਇੰਨੀ ਨਜਾਇਜ਼ ਕੀਤੀ ਵੀ ਇਹ ਗੱਲਾਂ ਹੀ ਛੱਡ ਦਿਓ ਤੁਸੀਂ ਕੋਈ ਟਰੈਕਟਰ ਬਿਰਲਾ ਜਿਹੜਾ ਸਾਮਾ ਬਚਾਉਗਾ ਦੇਖੋ ਕਿਹੜੇ ਲੋਡਰ ਰੱਸੇ ਨਾਲ ਪਾ ਪਾ ਖਿੱਚ ਕੇ ਚੱਲੇ ਆਉਂਦੇ ਨੇ ਤੇ ਆਹ ਟਰਾਲੀਆਂ ਦੇਖੋ ਕਿਹੜੇ ਰੋਟ ਪਲਟਾਂ ਗਿਆ ਆਪੀਆਂ ਨੇ ਇਹਨਾਂ ਦੀ ਤੇ ਭਾਈ ਸ਼ੇਅਰ ਕਰ ਦਿਓ ਖਲੋਰੀ ਦੇ ਮੇਜ ਦੇ ਰੋਡ ਦੇ ਉੱਤੇ ਦੋ ਢਾਈ ਤਣਕੇਲੇੜੇ ਪਲਾਟ ਪਿਆ ਖਾਲੀ ਟਰਾਲੇ ਵਾਲੇ ਟਾਇਰ ਟੂਰ ਜੀ ਸੀ ਪੀਆਂ ਦੇ ਨਾਲ ਆ ਦੇਖੋ ਕਿਹੜੇ ਨੂੰ ਖਿੱਚਾ ਤੂਈ ਕਰਕੇ ਜਿਹੜੇ ਲਿਆਂਦੇ ਹੋਏ ਨੇਗੇ ਹੈ ਨਾ ਉਵੇਂ ਜੱਕਰ ਖੜੇ ਨੇ ਤੇ ਆਪਾਂ ਵੀ ਆਪਣੇ ਟਰੈਕਟਰ ਭਾ ਲੈਣਾ ਤੇ ਉਹ ਵੀਰਾਂ ਦਾ ਇੱਕ ਦਾ ਟਰੈਕਟਰ ਮਿਲ ਗਿਆ ਉਹ ਹੜਾਗਾ ਤੇ ਮੈਨੂੰ ਲੱਗਦਾ ਕਿ ਕਿਸੇ ਨੇ ਕੋਈ ਬੈਟਰੀ ਦਾ ਕਿਸੇ ਟਰੈਕਟਰ ਤੇ ਬਚੀ ਨਹੀਂ ਹੋਣੀ ਸਭ ਲਾ ਕੇ ਲੈ ਕੇ ਡੰਡਾ ਟਰਾਲੇ ਵਾਲ ਫੱਟੀਆਂ ਆ ਫ੍ਰਿਜ ਵਾਸ਼ਿੰਗ ਮਸ਼ੀਨਾਂ ਦੇਖੋ ਕਿਹੜੇ ਲੁੱਟ ਭੰਨੇ ਤੋੜ ਕਰੀ ਪਈਆਂ ਸਾਰੇ ਆਪਣੀ ਟਰਾਲੀ ਦਾ ਇਧਰ ਦੀ ਨਹੀਂ ਨਾ ਨਾ ਟਰੈਕਟਰ ਆ ਇਧਰ ਦੇ ਕਹੀਏ ਪਾਏ ਨਾ ਕਿਦਾ ਰੰਗ ਰੁੰਗਦਾ ਵੀ ਨਹੀਂ ਪਤਾ ਲੱਗਦਾ ਸਾਰਾ ਇਕੱਠਾ ਹੀ ਕਰਿਆ ਪਿਆ ਕੰਮ ਆਹ ਕੋਈ ਬਸ ਜਿਹੜਾ ਕੋਈ ਕੱਢ ਕੇ ਗਿਆ ਆਹ ਟਰਾਲੀਆਂ ਜੀਆਂ ਬਦਲਾ ਉਹ ਫਿਰਦੇ ਨੇ ਵੀਰੋ ਇੱਥੇ ਮੇਤਰੋ ਖਨੌਰੀਆਂ ਕੇ ਬਹੁਤ ਬੁਰਾ ਹਾਲ ਕੀਤਾ ਇਹਨਾਂ ਨੇ ਨਾ ਤੇ ਜੀ ਦੀ ਬਈ ਟਰਾਲੀ ਟਰੈਕਟਰ ਆ ਪਹਨ ਸਕਦੇ ਹੋ ਤਾਂ ਬਈ ਆਉ ਦਾ ਲੈ ਜਾਓ ਹੈਨਾ ਇੱਥੋਂ ਜਾ ਆਉ ਦਾ ਇੱਥੇ ਆ ਕੇ ਰਹੋ ਆਹ ਥਾਂ ਤੇ ਤੇ ਜਲੀ ਪਰ ਭਾਈ ਆਹੇ ਹੁਣ ਗਵਰਨਮੈਂਟ ਤੋਂ ਹੀ ਕਰਨਾ ਪੋਣੀ ਪੂ ਗਿਆ ਦੇਖੋ ਲੋ ਬੈਂਟਰੀਆਂ ਕੁਛ ਨਹੀਂ ਛੱਡਿਆ ਜਾ ਰਿਹਾ ਇਹਨਾਂ ਨੇ ਸਭ ਕੁਝ ਲਾ ਕੇ ਲੈ ਗਿਆ ਟਰੈਕਟਰ ਐਟੂਟਰਾਂ ਦੇ ਆ ਡਰਾ ਵਾਲਾ ਆ ਡਰਾ ਡਰੂ ਵਾਲਾ ਸਭ ਕੁਝ ਕੱਢ ਕੇ ਲੈ ਗਏ ਆ ਦੇਖੋ ਲੋ ਬੱਲ ਬੁੱਲਵਾ ਦੇ ਲੋ ਸਾਰਾ ਪਾੜਿਆ ਪਿਆਗਾ ਟਰਾਲੀ ਦੇ ਵਿੱਚੋਂ ਦੇਖੋ ਤੇ ਆਹ ਟਰੈਕਟਰ ਸਟੈਂਡਰਡ ਆਗਾ ਉਹ ਭੰਨਿਆ ਪੈ ਇੱਕ ਤਾਂ ਵਾਈਟਰ ਜਾ ਪਰੇ ਆ ਸਟੈਂਡਰਡ ਦੀ ਲੋ ਵਾਈਟਰੀ ਬੂਟਰੀ ਦੇਖੋ ਆ ਹਾਲ ਕਰਿਆਗਾ ਆ ਦੇਖੋ ਲੈ ਹੁੱਕ ਵੀ ਕੱਢ ਕੇ ਲੈ ਗਏ ਹੁੱਕ ਵੀ ਲੈ ਗਏ ਹੁੱਕਾ ਹੁੱਕਾ ਸਾਰਾ ਕੁਝ ਆਪਾਂ ਉਧਰ ਚੱਲ ਕੇ ਦੇਖੀ ਆਪਣੇ ਉਧਰ ਆਹ ਇਹਦੇ ਆਏ ਹੈ ਨਾ ਉਧਰਲੀ ਸਾਈਡ ਤਾਂ ਕਹਿੰਦੇ ਖੜੇ ਨੇ ਖੰਡਾ ਉਧਰਲੀ ਸਾਈਡ ਖੜੇ ਆ ਦੇ ਜੇ ਸੀ ਪੀ ਨਾਲ ਕਿਹੜੇ ਲੋੜ ਲੈ 735 ਜਾ ਭੰ ਲੈ ਗਾ ਦੇ ਪਾੜਿਆ ਪਿਆ ਆ ਤੇ ਇੰਨਾ ਦੀ ਬੈਂਟੀਆਂ ਕਿਸੇ ਦੀ ਨਹੀਂ ਛੱਡੀ ਆ ਛਤਰੀ ਲੈ ਆ ਛਤਰੀ ਨੇ ਕੀ ਬੁਰਾ ਕਰਤਾ ਇਸ ਸਰਦੀ ਛਤਰੀ ਪਈਆ ਮਿੱਤਰੋ ਦੇਖੋ ਲੋ ਆ ਭਈਆ ਪਾੜੀ ਹੈ ਨਾ ਲੈ ਜੇ ਸੀ ਪੀਾਂ ਦੇ ਨਾਲ ਆ ਕੰਮ ਕੀਤਾਗਾ ਸਰਕਾਰ ਨੇ ਬਈ ਸ਼ੇਅਰ ਕਰੀ ਚੱਲੋ ਵੱਧ ਤੋਂ ਵੱਧ ਆ ਦੇਖੋ ਲੋ ਵੀ ਇਸ ਤਰ੍ਹਾਂ ਜੱਗੇ ਦੂਗੇ ਦਾਣ ਵਾਲੇ ਉਹਵੇ ਜੁੱਕਰੀ ਪਏ ਨੇ ਜੱਗ ਜੁਗਾ ਦੇ ਹਨ ਤੇ ਆਪਣੇ ਤਾਂ ਅਜੇ ਭਰਾਓ ਟਰੈਕਟਰ ਟਰਾਲੀਆਂ ਥੈ ਹੀ ਨਹੀਂ ਗੇ ਪਤਾ ਨਹੀਂ ਕਿੱਧਰ ਲਿਜਾ ਲਜਾ ਸਿੱਟੇ ਨੇ ਤੇ ਜਿਹੜੇ ਵੀਰਾਂ ਦੇ ਆ ਖੜੇ ਨੇ ਪਛਾਣ ਕੇ ਲਿਜਾ ਸਕਦੇ ਸ੍ਰੀ ਮੁਕਸਰ ਭਾਗਸਰ ਤੇ ਮੁਕਸਰ ਵਾਲੀ ਸਾਈਡ ਦੇ ਬਣਾ ਟਰੈਕਟਰ ਜ਼ਿਆਦਾਤਰ ਇਧਰਲੀ ਸਾਈਡ ਤੇ ਆ ਖੜੇ ਨੇਗੇ ਬੋਟਰ ਖੂਆ ਵਰਕਰ ਦੀ ਨੇ ਬਈ ਵੱਧ ਤੋਂ ਵੱਧ ਆ ਟਰੈਕਟਰ ਟਰਾਲੀਆਂ ਜੇ ਇਧਰਲੀ ਸਾਈਡ ਤੇ ਦੇਖੋ ਯਾਰ ਆ ਦੇਖ ਲਓ ਆ ਇਧਰਲੀ ਸਾਈਡ ਆ ਇੱਕ ਟਰੈਕਟਰ ਦੇ ਬਲਾ ਦਾ ਹੈਗੀ ਆ ਦੇਖੋ ਆ ਫੋੜ ਯਾਰ ਸਾਰਾ ਦੇਖੋ ਕੀ ਹਾਲਤ ਕੀਤੀ ਟਰੈਕਟਰਾਂ ਦੀ ਆ ਦੇਖ ਲਓ ਭਰਾਵੋ ਕਿਹੜੇ ਲੋਟ ਨੇ ਡੰਡੇ ਮਾਰ ਮਾਰ ਲਈ ਬੈਟਰੀ ਵੋਟਰੀ ਦਾ ਇਹਦੀ ਵੀ ਨਹੀਂ ਛੱਡੀ ਕਾ ਉਸ ਜੀ ਦੇਖੋ ਸਵਾਨਾ ਜਿਹੜਾ ਸਾਰਾ ਹੀ ਲਾਲ ਉਡ ਲੈ ਗਿਆ ਯਾਰ ਕੋਈ ਨਹੀਂ ਛੱਡਾ ਕੁਸ ਵੀ ਬਾਬਿਓ ਆਹ ਦੇਖ ਲੋ ਲੈ ਆਹ ਕੰਮ ਕੀਤੇ ਆਗੇ ਦਾ ਚੋਰ ਆਲੇ ਹੁਣ ਇਹਦਾ ਰਖ ਰੋਖ ਵਾਲਾ ਵੀ ਕੌਣ ਹੈ ਨਾ ਕੌਣ ਜ਼ਿੰਮੇਵਾਰ ਹੈਗਾ ਤਾਂ ਜਿਹੜੇ ਪੰਜਾਬ ਪੁਲਿਸ ਵਾਲੇ ਜਿਹੜੇ ਲੈ ਕੇ ਆਏ ਨੇ ਡਾਕਟਰ ਇਹ ਉਹ ਬੰਦੇ ਜ਼ਿੰਮੇਵਾਰ ਨੇ ਹੁਣ ਦੇਖ ਲੋ ਬੜੇ ਟਰਾਲੀ ਟਰਾਲੀਆਂ ਖੜੀਆਂ ਨੇ ਟਰੈਕਟਰ ਬਹੁਤ ਘੱਟ ਰਹੇ ਗਏ ਜਿਲ੍ਹਾ ਫਰੀਦਕੋਟ ਕੋਟਕਪੂਰਾ ਦਿਹਾਤੀ ਇਕਾਈ ਵਾਲੇ ਨੇ ਇੱਧਰਲੇ ਮਿੱਤਰੋ ਆ ਮੁਕਸਰਪਾਗਸਰ ਵਾਲੇ ਆ ਪਾਗਸਰ ਵਾਲਿਆਂ ਦੀਆਂ ਟਰਾਲੀਆਂ ਖੜੀਆਂ ਨੇ ਇਧਰ ਦੀ ਛੜ ਤੇ ਆ ਦੇਖੋ ਯਾਰ ਕਿ ਹਨਾ ਆ ਮਲਾਇਸ਼ਰ ਜੇ ਦੀ ਛਤਰੀ ਆ ਹਾਂ ਐਸੇ ਦੀ ਆ ਪਾੜ ਕਵਾੜ ਛਿੱਟੇ ਪੈ ਸਾਰਾ ਜਗਾੜ ਵੁਲਾਜ ਇੱਕ ਦੋ ਦਿਨ ਹੋਰ ਖਾਣਗੇ ਇੱਥੇ ਟਰੈਕਟਰ ਇਹ ਤਾਂ ਮਲਾ ਕੁਝ ਵੀ ਸਮਾਨ ਨਹੀਂ ਥੋਣਾ ਇਹਨਾਂ ਟਰੈਕਟਰਾਂ ਦਾ ਜਿਹੜੇ ਹਿਸਾਬ ਨਾਲ ਇਹਨਾਂ ਨੇ ਹਾਲਾਤ ਕਰੇ ਪਏ ਨੇਗੇ ਲਓ ਇਹ ਇਧਰ ਕੋ ਸਾਡ ਟਰੈਕਟਰ ਸਹੀ ਸਲਾਮਤ ਖੜੇ ਰਦਾਈਆਂ ਬਿਸਤਰੇ ਯਾਰ ਇੰਨੇ ਗਰਗੇ ਲੋਕ ਹਨਾ ਸਵਾਨ ਚੱਕਣ ਨੂੰ ਆਹ ਦੇਖੋ ਆ ਕਿਹੜੇ ਲੋਟ ਲੈ ਪਾੜਾ ਲੈ ਹੱਕ ਕੋਈ ਕੱਢਦਾ ਹੋਊਗਾ ਇਹ ਜਿਹੇ ਡਰਾਗ ਵਾਲਾ ਲੈ ਲਿੰਕ ਨੂੰ ਕੀ ਕੱਢ ਕੇ ਲੈ ਗਏ ਸਾਰਾ ਕੁਝ ਨਾ ਇਕੱਲੀ ਹੱਕ ਹੱਕ ਬਚੀ ਉਹ ਵੀ ਕੋਈ ਕੱਢਦਾ ਹੋ ਨਿਕਲ ਹੀ ਨਹੀਂ ਟਾਇਰਾਂ ਤੇ ਹਵਾ ਗੱਡੀ ਪਾੜੇ ਪੈਲੇ ਟੂਰ ਸਾਰੇ ਟਰੈਕਟਰਾਂ ਦੇ ਆ ਦੇਖੋ ਜਰਾ ਲੋ ਟਰਾਲੀਆਂ ਤੇ ਆ ਗਿਆ ਬਾਈ ਟਰੈਕਟਰ ਕਾ ਥੋੜਾ ਟਰੈਕਟਰ ਤੇ ਆ ਗਿਆ ਠੀਕ ਆ ਸਵਾਨ ਸਵੂਨ ਤਾਂ ਸਾਰਾ ਕੁਝ ਹੀ ਲੈ ਕੇ ਕੱਢ ਗਏ ਨਾ ਸੱਡਾ ਹੀ ਕੁਛ ਨਹੀਂ ਭਾ ਇਹਨਾਂ ਦਾ ਬੈਟਰੀ ਫੂੰਟਰੀ ਸਭ ਕੁਝ ਲੈ ਗਏ ਭਾਈ ਹੁੱਕਾ ਟਰੈਕਟਰਾਂ ਦੇ ਵੀ ਨਹੀਂ ਛੱਡਿਆ ਟਰੈਕਟਰ ਤੋੜੇ ਪੈਣੇ ਵਿੱਚ ਦਾ ਜੀ ਸੀ ਪੀਆ ਦੇ ਨਾਲ ਆ ਤੇ ਹੁਣ ਆ ਲੈ ਕਿਹੜੇ ਲੋਡ ਸਿੱਟੀ ਆ ਟਰਾਲੀ ਇੱਥੋਂ ਆ ਰੋੜੀ ਆ ਇਧਰ ਦੀ ਆ ਉਹ ਕਰਿਆ ਹੋਊਗਾ ਆ ਇਹਦੇ ਮੇਰੇ ਖਾਲੇ ਬੈਨ ਲੇ ਕੇ ਬੈਠੇ ਹੋਣਗੇ ਗੁੜੀ ਚੋਦ ਦੇ ਪੁੱਤ ਹਾਂਜੀ ਠੀਕ ਆ ਸਾਰੇ ਲੈ ਗਏ ਲੈ ਗਏ ਗੱਡੀ ਇਹਦਾ ਨਸ਼ੇ ਪੱਤੇ ਵਾਲੇ ਸਾਰੇ ਲਈ ਰੂਈ ਜਾਂਦੇ ਨੇ ਕੋਈ ਪੁਲਿਸ ਵਾਲੇ ਵੀ ਲੈ ਕੇ ਹੋਣਗੇ ਵਿਚੀ ਕੱਢ ਕੇ ਸਾਰੇ ਮੁਲਾਜ਼ਮਾਂ ਦੇ ਕੰਮ ਨਹੀਂ ਹਾਂਜੀ ਮੁਲਾਜ਼ਮਾਂ ਦੇ ਕੰਮ ਨੇ ਸਾਰੇ ਠੀਕ ਆ ਬੰਦੇ ਨੂੰ ਖੁੱਲ੍ਹ ਲੱਗੀਆਂ ਨਸ਼ਿਆਂ ਵਾਲਾ ਕਿਵੇਂ ਬੜੇਗਾ ਸਹੀ ਗੱਲ ਆ ਸਰ ਲੈਂਡਰ ਇੱਕ ਡੋਟਰ ਵਾਲੀਆਂ ਦੇ ਪੈਨ ਉਹ ਚੱਕ ਕੇ ਜਾ ਸਕਦੇ ਹਾਂ ਹਾਂ ਸਹੀ ਗੱਲ ਆ ਦੁਕਾਨ ਲੱਗ ਪਗ ਨਿਕਲੇ ਮੈਟਰੀਟਰਾਂ ਦੀਆਂ ਬੈਂਟਰੀਆਂ ਨਿਕਲ ਰਹੀਆਂ ਫੱਟੀਆਂ ਨਿਕਲੀਆਂ ਠੀਕ ਐ ਬਹੁਤ ਮਾੜਾ ਕੋਈ ਆਉਣ ਵਾਲੇ ਸਮੇਂ 'ਚ ਵੀ ਆਵਾਂਗੇ ਸਹੀ ਗੱਲ ਆ ਜੀ ਇਹ ਇਹ ਨਹੀਂ ਸਮਝੋ ਮਿੱਤਰੋ ਵੀ ਦਬ ਜੂ ਕੰਮ ਹੈ ਨਾ ਹੈ ਨਹੀਂ ਪਤਾ ਇਦੋਂ ਵੱਧ ਹੱਦੋਂ ਮੂਲ ਉੱਠੇ ਇਹ ਨਹੀਂ ਪਤਾ ਆ ਜਿੱਥੇ ਟਰਾਲੀਆਂ ਖੜੀਆਂ ਨੇ ਇੱਥੇ ਕੰਮ ਹੋ ਜੇ ਆਉਣ ਵਾਲੇ ਦਿਨਾਂ ਦੇ ਵਿੱਚ ਹਜੇ ਤਾਂ ਵੀਟ ਗੱਲ ਜੀ ਚੱਲੀ ਜਾਂਦੀਆਂ ਨੇ ਵੀ ਕੀ ਹੋਣਾਗਾ ਅੱਗੇ ਆਹ ਦੇਖੋ ਆਪਣੇ ਨਾਲ ਵੀਰਾਂ ਇਹ ਲਾ ਟਰਾਲੀਆਂ ਦੇ ਟਾਇਰਾਂ ਚ ਹਵਾ ਹੋਵਾ ਗੱਡੀ ਦਾ ਸਵਾਣਾ ਦੇਖ ਲਓ ਯਾਰ ਕੀ ਮਿਲਦੂ ਯਾਰ ਤੁਹਾਨੂੰ ਇਹ ਵੇੜ ਰੋਡ ਦੇ ਉੱਤੇ ਹੀ ਖੜੇ ਨੇ ਮਿੱਤਰੋ ਟਰੈਕਟਰ ਸਾਰੇ ਆਹ ਦੇਖੋ ਹੁੱਕਾਂ ਵੀ ਨਹੀਂ ਛੱਡੀਆਂ ਮਾਂ ਦੇ ਪੁੱਤਾਂ ਦੇ ਲੈ ਐਨੇ ਗਿਰਗੀ ਪੰਜਾਬ ਪੁਲਿਸ ਆਹ ਦੇਖੋ ਇਹਦੀ ਟਰਾਲੀ ਦੀ ਹੁੱਕ ਨਹੀਂ ਨਿਕਲੀ ਨੁਕਲੀ ਹਾਲੇ ਤਾਰਾਂ ਦੂਰਾਂ ਜਿਵੇਂ ਫੀਡਿੰਗਾਂ ਕਰੀਆਂ ਹੋਈਆਂ ਸੀਗੀਆਂ ਹਨ ਇਹ ਕਿਹੜਾ ਪਿੰਡ ਆ ਮੁਖਸਰ ਸਾਹਿਬ ਦਾ ਪਿੰਡ ਆ ਜੀ ਇਹ ਵੀ ਟਰਾਲੀ ਟਰੈਕਟਰ ਮੁਖਸਰ ਸਾਹਿਬ ਤੋਂ ਆਗਾ ਫਰੀਦਕੋਟ ਵਾਲੇ ਸਾਰੇ ਇਧਰਲੇ ਏਰੀਏ ਦੇ ਟਰੈਕਟਰ ਟਰਾਲੀਆਂ ਇੱਕ ਸਾਈਡ ਜਿੱਤੇ ਲਾਏ ਖੜੇ ਨੇ ਇੱਥੇ ਕੋਈ ਇੱਕ ਪੁਲਿਸ ਵਾਲਾ ਨਹੀਂਗਾ ਆ ਦੇਖੋ ਕੁਰਸੀਆਂ ਪਈਆਂ ਕੋਈ ਇਹਦੀ ਵੀ ਚਾਰਜ ਬੰਦਿਆਂ ਦੀ ਡਿਊਟੀ ਹੋਊਗੀ ਸਾਮਾਨ ਦੇ ਉੱਤੇ ਐਂਡਾ ਸਾਮਾਨ ਖੜਾ ਲੱਖਾਂ ਕਰੋੜਾ ਵਾਲਾ ਹਨਾ ਕਿਸਾਨਾਂ ਦਾ ਡਿਊਟੀ ਦਾ ਬਣਦੀ ਆ ਚਾਰ ਬੰਦਿਆਂ ਦੀ ਆ ਦੇਖ ਲਓ ਕੁਰਸੀਆਂ ਖਾਲੀ ਪਈਆਂ ਨੇ ਫੇਗੋਲ ਮੇਲੇ ਕਰਕੇ ਰਾਤ ਨੂੰ ਆ ਦੇਖ ਲਓ ਆ ਇੱਕ ਟਰਾਲੀ ਇਹਨਾਂ ਨੇ ਲਾਈ ਹੋਈ ਤੇ ਇੱਥੇ ਵਾਹੂ ਕੇ ਵਾਹ ਮੁੜ ਜਾਂਦੇ ਨੇ ਆ ਦੇਖ ਲਓ ਵਾਹ ਪਾਣੀ ਦੀ ਟੈਂਕੀ ਆ ਉਹਦੇ ਪੀਣ ਪੂਣ ਨੂੰ ਰੱਖੀ ਹੋਈ ਇਹਨਾਂ ਨੇ ਹੋਰ ਕੁਝ ਨਹੀਂ ਕਰਨਾ ਟੈਂਟ ਖਾਲੀ ਪਿਆਗਾ ਆ ਦੇਖ ਲਓ ਉਹ ਕਿਸਾਨ ਵੀਰ ਆਈ ਜਾਂਦੇ ਨੇ ਜੀਦਾ ਵੀ ਕੁਛ ਟਰੈਕਟਰ ਟਰਾਲੀ ਹੈ ਨਾ ਸਾਰਾ ਕੁਝ ਤੇ ਪਹੁੰਚਿਆ ਉਹ ਦੋ ਜੜੇ ਹੋਣ ਆਏ ਨੇ ਪੁਲਿਸ ਵਾਲੇ ਆ ਗਿਆ ਆ ਗਿਆ ਤੇ ਬਾਕੀ ਮਿੱਤਰੋ ਆਪਾਂ ਹੋਰ ਤਰਲ ਕੇ ਖੋਣਾ ਜਿੱਥੇ ਜਿੱਥੇ ਟਰੈਕਟਰ ਖੜੇ ਨੇ ਇੱਥੇ ਤਾਂ ਆਪਣੇ ਟਰੈਕਟਰ ਟਰਾਲੀਆਂ ਲੱਭੇ ਨਹੀਂ ਗੇ ਤੇ ਭਾਲਣਾ ਆ ਤੇ ਇੱਥੇ ਖੜਾ ਕੇ ਰੱਖਾਂਗੇ ਜਦ ਨਾਲ ਦੇਖ ਕੋਈ ਹੱਲ ਨਹੀਂ ਹੁੰਦਾ ਚੀਜ਼ ਦਾ ਹਨਾ ਤੇ ਬਾਕੀ ਵੀਡੀਓ ਨੂੰ ਬਈ ਸ਼ੇਅਰ ਕਰੀ ਚੱਲੋ ਤੇ ਬਾਕੀ ਹਾਂ ਕਹਿੰਦੇ ਜੀਨੇ ਵੀ ਟਰੈਕਟਰ ਲੈ ਕੇ ਜਾਣਾ ਉਹਦਾ ਕਾਪੀ ਕਾਗਜੇ ਦਾ ਪ੍ਰੂਫ ਆ ਉਹ ਨਾਲ ਲੈ ਕੇ ਆਇਓ ਕਹਿੰਦੇ ਫੇਰ ਟਰੈਕਟਰ ਦੇਵਾ ਜੀ